ਸੋ ਗਾਇਜ਼, ਜੇ ਤੁਸੀਂ ਵੀ ਕੋਈ ਨਿਊ ਕਾਰ ਜਾਂ ਬਾਈਕ ਖਰੀਦਣ ਦੀ ਜਿਹੜੀ ਆ ਪਲੈਨਿੰਗ ਕਰ ਰਹੇ ਜੇ, ਫਿਰ ਮੇਰੇ ਕੋਲ ਇੱਕ ਤੁਹਾਡੇ ਲਈ ਇੱਕ ਗੁੱਡ ਨਿਊਜ਼ ਵੀ ਹੈਗੀ ਆ ਤੇ ਇੱਕ ਬੈਡ ਨਿਊਜ਼ ਵੀ ਹੈਗੀ ਆ। ਪਹਿਲਾਂ ਚਲੋ ਗੁੱਡ ਨਿਊਜ਼ ਜਿਹੜੀ ਆ ਉਹ ਸ਼ੇਅਰ ਕਰਦੇ ਆ। ਗੁੱਡ ਨਿਊਜ਼ ਇਹ ਹੈਗੀ ਆ that currently ਜਿਹੜਾ ਆਪਣੀ ਨਿਊ G S T slab ਜਿਹੜੀ ਆ ਇੱਕ ਡਿਸਾਈਡ ਕੀਤੀ ਗਈ ਆ, ਜੋ ਕਿ ਆਪਣਾ ਜਿਹੜਾ ਵਾ ਆਪਣੀ ਫਾਈਨੈਂਸ ਮਿਨਿਸਟਰ ਜਿਹੜੀ ਹੈਗੀ ਆ ਨਿਰਮਲਾ ਸੀਤਾਰਮਨ, ਉਹਨੇ ਜਿਹੜੀ ਆ ਉਹ ਇੰਟਰੋਡਿਊਸ ਕੀਤੀ ਆ। ਨਿਊ ਜਿਹੜੀ ਟੈਕਸ ਸਲੈਬ ਆ, ਉਹਦੇ ਅਕੋਰਡਿੰਗ ਜਿਹੜੇ ਜਿੰਨੇ ਵੀ ਆਪਾਂ ਹੁਣ ਕੋਈ ਛੋਟੀ ਗੱਡੀ ਕੋਈ ਵੀ ਖਰੀਦਦੇ ਆ, ਛੋਟੀ ਕੋਈ ਬਾਈਕ ਕੋਈ ਵੀ ਆਪਣੇ ਜਿਹੜੀ ਮਿਡਲ ਕਲਾਸ ਫੈਮਿਲੀਜ਼ ਦੀ ਰੇਂਜ ਦੇ ਵਿੱਚ ਆਉਂਦੀ ਆ, ਤਾਂ ਉਹ ਸਾਰੀਆਂ ਹੀ ਉਹਨਾਂ ਦੇ ਵਿੱਚੋਂ ਜਿਹੜਾ ਵਾ ਜਿੱਦਾਂ ਅਠਾਈ ਅਠਾਈ ਪਰਸੈਂਟ ਦਾ ਜਿਹੜੀ ਜੀ ਐਸ ਟੀ ਆਪਣੀ ਕਲੈਕਟ ਹੁੰਦੀ ਸੀਗੀ, ਉਹ ਸਾਰੀ ਹੀ ਅਠਾਰਾਂ ਅਠਾਰਾਂ ਪਰਸੈਂਟ 'ਤੇ ਲਿਆ ਦਿੱਤੀ ਗਈ ਆ। ਅਤੇ ਜਿਹਦੇ ਕਰਕੇ ਜਿਹੜੀ ਆ ਬਾਈ ਸਤੰਬਰ ਤੋਂ ਬਾਅਦ ਜਿਹੜੀ ਆ ਕਈਆਂ ਕਈ ਵਹੀਕਲਸ 'ਤੇ ਆਲਰੇਡੀ ਜਿਹੜੀ ਆ ਐਪਲੀਕੇਬਲ ਹੋ ਗਈ ਆ ਅਤੇ ਕਈਆਂ 'ਤੇ ਬਾਈ ਸਤੰਬਰ ਤੱਕ ਜਿਹੜੀ ਆ ਸਾਰਿਆਂ 'ਤੇ ਹੋ ਜਾਣੀ ਆ। ਅਤੇ ਉਹਦਾ ਇੱਕ ਫਾਇਦਾ ਇਹ ਹੋਊਗਾ ਮਿਡਲ ਕਲਾਸ ਫੈਮਲੀਜ਼ ਨੂੰ ਦੈਟ ਜਿਹੜੇ ਸਾਰੀਆਂ ਹੀ ਮੋਟਰਸਾਈਕਲ ਜਾਂ ਗੱਡੀਆਂ ਹੋ ਗਈਆਂ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਜਿਹੜੀ ਖਰੀਦਦੇ ਆ ਲੋਕੀ, ਉਹਦੇ 'ਤੇ ਜਿਹੜਾ ਵਾ ਕਾਫੀ ਰੇਟ ਦਾ ਫਰਕ ਪੈ ਜਾਏਗਾ ਅਤੇ ਲੋਕੀ ਜਿਹੜੇ ਖਰੀਦ ਸਕਣਗੇ ਈਜ਼ੀਲੀ। ਅਤੇ ਜਿਹੜੀ ਗੱਡੀ ਆ, ਗੱਡੀ ਦੇ ਤਾਂ ਡੇਢ ਡੇਢ ਦੋ ਦੋ ਲੱਖ ਰੁਪਏ ਤੱਕ ਦੀ ਬਚਤ ਹੋ ਸਕਦੀ ਆ। ਜੇ ਕੋਈ ਵੀ ਪਲਾਨ ਕਰ ਰਿਹਾ ਵਾ, ਉਹ ਜਿਹੜਾ ਉਹ ਥੋੜ੍ਹੇ ਦਿਨ ਸਬਰ ਕਰ ਲਓ, because ਜਿਹੜਾ ਬਾਈ ਸਤੰਬਰ ਤੋਂ ਬਾਅਦ ਜਿਹੜਾ ਵਾ ਸਾਰੀਆਂ ਹੀ ਚੀਜ਼ਾਂ ਦੇ ਜਿਹੜੇ ਪ੍ਰਾਈਸ ਡਰੋਪ ਹੋ ਜਾਣੇ ਆ। ਕੋਈ ਇਲੈਕਟ੍ਰੋਨਿਕ ਦੀਆਂ ਚੀਜ਼ਾਂ ਖਰੀਦਣਾ ਚਾਹੁੰਦਾ ਵਾ ਜਾਂ ਕੋਈ ਐਨੀ ਕਾਈਂਡ ਆਫ ਅਦਰ ਕੋਈ ਵੀ ਹੋਰ ਵੀ ਸ਼ੋਪਿੰਗ ਵਗੈਰਾ ਕਰਨੀ ਚਾਹੁੰਦੇ, ਫਰਨੀਚਰ ਵਗੈਰਾ ਕੁਛ ਵੀ ਆ, ਜਾਂ ਫਿਰ ਖਾਣ ਪੀਣ ਦੀਆਂ ਚੀਜ਼ਾਂ ਵੀ, ਉਹਨਾਂ ਦੇ ਉੱਪਰ ਵੀ ਜੀ ਐਸ ਟੀ ਜਿਹੜੀ ਆ ਘਟਾਈ ਗਈ ਆ। ਇਹ ਸਾਰੀਆਂ ਗੁੱਡ ਨਿਊਜ਼ ਦੇ ਵਿੱਚ ਆਉਂਦੀਆਂ, ਸਾਰੀਆਂ ਹੀ ਜੀ ਐਸ ਟੀ ਸਲੈਬ ਜਿਹੜੀਆਂ ਘੱਟ ਜਾਣੀਆਂ, ਉਹਦੇ ਕਰਕੇ ਜਿਹੜਾ ਵਾ ਪ੍ਰਾਈਸਿਸ ਡਰੋਪ ਹੋਣ ਦੇ ਚਾਂਸਸ ਹੈਗੇ ਆ। ਅਤੇ ਫਿਰ ਇੱਕ ਬੈਡ ਨਿਊਜ਼ ਵੱਲ ਨੂੰ ਜਾਂਦੇ ਹੁਣ। ਬੈਡ ਨਿਊਜ਼ ਇਹ ਹੈਗੀ ਆ ਦੈਟ ਜਿਹੜੀ ਆਪਣਾ ਜਿਹੜੀ ਵੀ ਆਪਾਂ ਗੱਡੀ ਜਾਂ ਮੋਟਰਸਾਈਕਲ ਜਾਂ ਕੁਛ ਵੀ ਆਪਾਂ ਲੈਣਾ ਵਾ, ਉਹਦੇ ਵਿੱਚ ਆਪਾਂ ਜਿਹੜਾ ਪੈਟਰੋਲ ਪਵਾ ਰਹੇ ਸੀਗੇ, ਪਹਿਲਾਂ ਉਹ ਪੈਂਦਾ ਸੀਗਾ ਪਿਓਰ ਪੈਟਰੋਲ ਪੈਂਦਾ ਸੀਗਾ, ਤਾਂ ਉਹ ਜਿਹੜਾ ਸੀਗਾ ਉਹਦੇ ਵਿੱਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਮਿਲਾਵਟ ਨਹੀਂ ਹੁੰਦੀ ਸੀਗੀ। ਬਟ ਹੁਣ ਕਰੰਟਲੀ ਕੀ ਹੋ ਰਿਹਾ ਵਾ, ਜਿਹੜੀ ਆਪਣੀ ਗੌਰਮੈਂਟ ਹੈਗੀ ਆ, ਉਹਨੇ ਇੱਕ ਬਿੱਲ ਪਾਸ ਕੀਤਾ ਸੀਗਾ, ਖੁਦ ਹੀ ਪਹਿਲਾਂ ਇੰਟਰੋਡਿਊਸ ਕੀਤਾ ਐਂਡ ਖੁਦ ਹੀ ਪਾਸ ਕਰਤਾ। ਉਹ ਬਿੱਲ ਹੈਗਾ ਸੀਗਾ ਪੈਟਰੋਲ ਦੇ ਵਿੱਚ ਵੀਹ ਪਰਸੈਂਟ ਤੱਕ ਐਥਾਨੋਲ, ਈ ਟਵੰਟੀ ਇੱਕ ਫਿਊਲ ਹੈਗਾ ਵਾ, ਉਹ ਜਿਹੜਾ ਵਾ ਐਥਾਨੋਲ ਮਿਕਸ ਕਰਕੇ ਪੈਟਰੋਲ ਜਿਹੜਾ ਵੇਚਣ ਦਾ ਇੱਕ ਇੰਟਰੋਡਿਊਸ ਕੀਤਾ ਸੀਗਾ ਬਿੱਲ ਅਤੇ ਉਹਨੂੰ ਪਾਸ ਵੀ ਕਰਤਾ। ਅਤੇ ਉਹਦੇ ਅਕੋਰਡਿੰਗ ਕੀ ਸੀਗਾ ਕਿ ਉਹਨਾਂ ਦਾ ਕਹਿਣਾ ਸੀਗਾ, ਆਪਣੇ ਨਿਤਿਨ ਗਡਕਰੀ ਸਾਹਿਬ ਦਾ ਇਹ ਕਹਿਣਾ ਸੀਗਾ ਕਿ ਹਾਂ ਵੀ ਜੇ ਈ ਟਵੰਟੀ ਆਪਾਂ ਮਿਲਾਉਂਦੇ ਹਾਂ, ਉਹਦੇ ਨਾਲ ਆਪਾਂ ਜਿਹੜਾ ਵਾ ਲੋਕਾਂ ਤੱਕ ਜਿਹੜਾ ਫਿਊਲ ਹੈਗਾ ਵਾ, ਪੈਟਰੋਲ ਹੈਗਾ ਵਾ, ਉਹ ਸਸਤਾ ਕਰਕੇ ਪਹੁੰਚਾ ਸਕਦੇ ਹਾਂ। ਬਟ ਇੱਦਾਂ ਦਾ ਕੁਛ ਨਹੀਂ ਹੋਇਆ। ਆਪਾਂ ਨੂੰ ਜੋ ਰੇਟ ਮਿਲ ਰਿਹਾ ਸੀਗਾ ਹੰਡਰਡ ਦੇ ਨੀਅਰ ਅਰਾਊਂਡ, ਉਹੀ ਸੇਮ ਰੇਟ ਮਿਲ ਰਿਹਾ ਵਾ। ਉਹਨਾਂ ਦਾ ਕਹਿਣਾ ਸੀਗਾ ਕਿ ਹਾਂ ਵੀ ਤੁਹਾਨੂੰ ਪੈਟਰੋਲ ਜਿਹੜਾ ਵਾ ਪੰਜਾਹ ਚਾਲੀ ਇੱਥੋਂ ਤੱਕ ਰੇਟ ਤੱਕ ਮਿਲੇਗਾ ਲੀਟਰ ਦਾ, ਬਟ ਇੱਦਾਂ ਦਾ ਕੁਛ ਨਹੀਂ ਹੋਇਆ। ਅਤੇ ਉਹ ਕੀ ਹੈ ਕਿ ਇਹ ਸਭ ਪਲੈਨਿੰਗ ਨਾਲ ਹੋਇਆ ਸੀਗਾ। ਨਿਤਿਨ ਗਡਕਰੀ ਦਾ ਜਿਹੜਾ ਮੁੰਡਾ ਸੀਗਾ, ਉਹਨੇ ਜਿਹੜਾ ਕੀ ਕੀਤਾ ਸੀਗਾ, ਉਹਨੇ ਆਪਣਾ ਈ ਟਵੰਟੀ ਐਥਾਨੋਲ ਦਾ ਜਿਹੜਾ ਸੀਗਾ ਪਲਾਂਟ ਲਗਾਇਆ ਸੀਗਾ। ਉਹਨੂੰ ਜਿਹੜਾ ਸੀਗਾ ਰੈਵਨਿਊ ਦੇਣ ਲਈ ਉਹਨੇ ਇਹ ਚਾਲ ਚੱਲੀ ਸੀਗੀ ਅਤੇ ਉਹ ਆਪਣਾ ਫਾਇਦਾ ਲੈ ਗਏ ਅਤੇ ਕਈ ਪਰਸੈਂਟ ਉਹਨਾਂ ਦੇ ਸ਼ੇਅਰ ਜਿਹੜੇ ਈ ਟਵੰਟੀ ਦੇ ਉਹ ਪੰਪ ਕਰ ਗਏ ਸੀਗੇ। ਬਾਕੀ ਚਲੋ ਇਹੀ ਅਪਡੇਟ ਆ, ਮਿਲਾਂਗੇ ਨੈਕਸਟ ਵੀਡੀਓ 'ਚ।